ਇਹ ਗੁਰੂ ਸਾਹਿਬ ਦੀ ਰਹਿਮਤ ਆ, ਬਖਸ਼ਿਸ਼ ਆ। ਮੈਂ ਪਿਛਲੇ 7 ਮਹੀਨੇ ਤੋਂ ਜਦੋਂ ਤੋਂ ਵਿਚਰ ਰਿਹਾ, ਮੈਂ ਉਦੋਂ ਤੋਂ ਹੀ ਕਹਿੰਦਾ ਵਾਂ ਕਿ ਪੰਥ ਇੱਕ ਵਾ ਔਰ ਸਾਡੇ ਕੋਈ ਏਡੇ ਵਖਰੇਵੇ ਨਹੀਂ ਵੀ ਅਸੀਂ ਇਕੱਠੇ ਨਾ ਹੋ ਸਕੀਏ। ਤੋ ਅੱਜ ਸਾਰਾ ਹੀ ਜਿਹੜਾ ਟਕਸਾਲਾਂ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ। ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਇਹ ਗੁਰੂ ਸਾਹਿਬ ਦੀ ਰਹਿਮਤ ਆ, ਬਖਸ਼ਿਸ਼ ਆ। ਮੈਂ ਪਿਛਲੇ 7 ਮਹੀਨੇ ਤੋਂ ਜਦੋਂ ਤੋਂ ਵਿਚਰ ਰਿਹਾ, ਮੈਂ ਉਦੋਂ ਤੋਂ ਹੀ ਕਹਿੰਦਾ ਵਾਂ ਕਿ ਪੰਥ ਇੱਕ ਵਾ ਔਰ ਸਾਡੇ ਕੋਈ ਏਡੇ ਵਖਰੇਵੇ ਨਹੀਂ ਵੀ ਅਸੀਂ ਇਕੱਠੇ ਨਾ ਹੋ ਸਕੀਏ। ਅੱਜ ਖਾਸ ਕਰਕੇ ਜਿਹੜੇ ਸਾਡੇ ਦਲ ਪੰਥ ਆ, ਭਾਵੇਂ ਉਹ ਸ਼੍ਰੋਮਣੀ ਬੁੱਢਾ ਦਲ ਹੋਵੇ ਤੇ ਤਰਨਾ ਦਲ ਹੋਵੇ, ਦਲ ਬਾਬਾ ਬਿਧੀ ਚੰਦ, ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ, ਜਾਂ ਜਿੰਨੇ ਵੀ ਸਾਡੇ ਦਲ ਪੰਥ ਆ, ਸੰਤ ਬਾਬਾ ਬਲਬੀਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਕਾਲਾ ਸਿੰਘ ਜੀ। ਅੱਜ ਇੱਥੇ ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਵਾ, ਉਹ ਭਾਵੇਂ ਨਿਰਮਲੇ ਸੀ, ਭਾਵੇਂ ਉਦਾਸੀ ਆ, ਭਾਵੇਂ ਨਾਨਕਸਰੀਏ ਆ, ਭਾਵੇਂ ਕਾਰ ਸੇਵਾ ਵਾਲੇ ਆ, ਭਾਵੇਂ ਦਲ ਪੰਥ ਆ, ਔਰ ਟਕਸਾਲ ਵੱਲੋਂ ਵੀ ਬਾਬਾ ਰਾਮ ਸਿੰਘ ਜੀ ਹੁਣੇ ਆਏ। ਤੋ ਅੱਜ ਸਾਰਾ ਹੀ ਜਿਹੜਾ ਟਕਸਾਲਾਂ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ। ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ। ਮੈਂ ਸਮਝਦਾ ਵਾਂ ਕਿ ਪੰਥ ਇੱਕ ਵਾ, ਪੰਥ ਇੱਕ ਹੀ ਰਹੂਗਾ। ਪੰਥ ਨੂੰ ਕੋਈ ਦੋ ਫਾੜ ਨਹੀਂ ਕਰ ਸਕਦਾ ਔਰ ਜੋ ਵੀ ਪੰਥ ਦੇ ਸਾਹਮਣੇ ਚੁਣੌਤੀਆਂ ਅੱਜ ਭਵਿੱਖ ਦੇ ਵਿੱਚ, ਇਹਨਾਂ ਚੁਣੌਤੀਆਂ ਨੂੰ ਸਮੁੱਚੇ ਪੰਥ ਦਲ ਪੰਥਾਂ ਦੇ ਨਾਲ ਮਿਲ ਕੇ ਦੂਰ ਕਰਨ ਦੇ ਲਈ ਵੱਡੇ ਤੌਰ ਤੇ ਉਪਰਾਲੇ ਕੀਤੇ ਜਾਣਗੇ। ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਪਹਿਲਾਂ ਵੀ ਸਹਿਯੋਗ ਦਿੰਦੇ, ਅੱਜ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਵੀ ਵੱਡਾ ਯੋਗਦਾਨ ਸੀ। ਔਰ ਉਹਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪ੍ਰਚਾਰ ਮੁਹਿੰਮ ਆ, ਭਾਵੇਂ ਕਿ ਖੁਆਰ ਹੋਏ ਸਭ ਮਿਲੇਂਗੇ, ਜਿਹੜੀ ਸਾਡੀ ਲਹਿਰ ਆ, ਇਹ ਅਸੀਂ ਬਹੁਤ ਹੱਦ ਤੱਕ ਘਰ ਘਰ ਪਹੁੰਚਾਉਣ 'ਚ ਸਫਲ ਹੋਏ ਆ, ਪਰ ਹੁਣ ਹੋਰ ਆਪਾਂ ਇਹਨੂੰ ਤਿੱਖਾ ਕਰਾਂਗੇ।
ਸਿੰਘ ਸਾਹਿਬ ਜੀ।